ਖਾਲਸਾ ਜੀ, ਤੁਹਾਡੇ ਤੋਂ ਜੀਵਨ ਦੇ ਵਿੱਚ ਜਿੱਡੀ ਮਰਜ਼ੀ ਵੱਡੀ ਗਲਤੀ ਹੋਈ ਹੋਵੇ, ਇੱਕ ਬਚਨ ਯਾਦ ਰੱਖਿਓ। ਉਹ ਬਚਨ ਦੱਸਣ ਤੋਂ ਪਹਿਲਾਂ ਮੈਂ ਤੁਹਾਨੂੰ ਬੇਨਤੀ ਕਰਾਂਗਾ, ਇਸ ਵੀਡੀਓ ਨੂੰ ਸਭ ਤੱਕ ਸ਼ੇਅਰ ਜ਼ਰੂਰ ਕਰ ਦਿਓ। ਤੁਸੀਂ ਗੁਰਦੁਆਰਾ ਸਾਹਿਬ ਜਾਣਾ ਹੈ ਔਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਨਮੁਖ ਖੜੇ ਹੋ ਕਰਕੇ ਔਰ ਮਨੋ ਤਨੋ ਦੋਵੇਂ ਹੱਥ ਜੋੜ ਕੇ ਔਰ ਸੁਰਤੀ ਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਟਿਕਾ ਕੇ ਇੱਕ ਬਾਣੀ ਦਾ ਸ਼ਬਦ ਪੜ੍ਹਨਾ ਹੈ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ, ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਇਹੀ। ਦੂਸਰਾ ਸ਼ਬਦ ਪੜ੍ਹਨਾ ਹੈ, ਭੁੱਲਨ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਪਹਿਲੇ ਸ਼ਬਦ ਦਾ ਅਰਥ ਹੈ ਕਿ ਮਹਾਰਾਜ ਸਾਡੇ ਤੇ ਕਿਰਪਾ ਕਰੋ, ਸਾਡਾ ਜੀਵਨ ਇਸ ਤਰੀਕੇ ਦੇ ਨਾਲ ਹੈ ਜਿਸ ਤਰੀਕੇ ਦੇ ਨਾਲ ਮਿੱਟੀ ਹੁੰਦੀ ਹੈ ਨਾ, ਤੇ ਮਿੱਟੀ ਨੂੰ ਪਾਣੀ ਦੇ ਨਾਲ ਜਿੰਨਾ ਮਰਜ਼ੀ ਸਾਫ਼ ਕਰੀ ਜਾਈਏ, ਕਦੇ ਵੀ ਉਹ ਸਾਫ਼ ਨਹੀਂ ਹੋ ਸਕਦੀ। ਮਹਾਰਾਜ, ਇਸ ਤਰੀਕੇ ਦਾ ਸਾਡਾ ਜੀਵਨ ਹੈ, ਅਸੀਂ ਵੀ ਮਿੱਟੀ ਦੀ ਨਿਆਈ ਆ, ਸਾਡੇ ਅੰਦਰ ਵਿਕਾਰ ਭਰੇ ਹੋਏ ਨੇ, ਤੁਸੀਂ ਕਿਰਪਾ ਕਰੋ ਤੇ ਸਾਡੇ ਇਹ ਵਿਕਾਰ ਖਤਮ ਹੋ ਸਕਦੇ ਨੇ। ਔਰ ਦੂਸਰੇ ਸ਼ਬਦ ਦਾ ਅਰਥ ਹੈ ਕਿ ਮਹਾਰਾਜ ਅਸੀਂ ਕਲਯੁਗੀ ਜੀਵ ਆ, ਭੁੱਲ ਜਾਂਦੇ ਆ, ਅਸੀਂ ਭੁੱਲਣ ਦੇ ਅੰਦਰ ਆ, ਸਾਡਾ ਭੁੱਲਣਾ ਲਾਜ਼ਮੀ ਹੈ, ਬੰਦੇ ਆ, ਅਸੀਂ ਰੱਬ ਨਹੀਂ, ਪਰ ਮਹਾਰਾਜ ਆਪ ਜੀ ਤੇ ਬਖਸ਼ਿੰਦ ਪਿਤਾ ਹੋਣਾ, ਤੁਹਾਡੇ ਦਰ ਤੇ ਆਏ ਆ ਤੇ ਤੁਸੀਂ ਬਖਸ਼ ਲਓ। ਜਦੋਂ ਇਹ ਦੋ ਸ਼ਬਦ ਪੜ੍ਹ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਮਾਫੀ ਮੰਗੋਗੇ, ਗੁਰੂ ਕਿਰਪਾ ਕਰੇਗਾ, ਤੁਹਾਨੂੰ ਮਾਫ ਕਰੇਗਾ, ਕਿਉਂਕਿ ਗੁਰੂ ਕਿਸੇ ਨਾਲ ਵੈਰ ਨਹੀਂ ਰੱਖਦਾ, ਸ਼ਰਨ ਆਏ ਦੀ ਉਹ ਲਾਜ ਰੱਖਦਾ ਏ, ਉਹਦੀ ਸੁਣਦਾ ਏ, ਉਹਨੂੰ ਮਾਫ ਕਰਦਾ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।